ਉਹ ਜੱਟ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਸਿੱਧੂ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ ਓਏ। ਹੁੰਦੇ ਪੰਜ ਸੱਤ ਨਾਲ ਬੈਲੀ, ਬਾਰਾਂ ਬੋਰ ਤੇ ਇੱਕ ਸੰਤਾਲੀ। ਓਏ ਹੁੰਦੇ ਪੰਜ ਸੱਤ ਨਾਲ ਬੈਲੀ, ਬਾਰਾਂ ਬੋਰ ਤੇ ਇੱਕ ਸੰਤਾਲੀ। ਜਦ ਇੱਕ ਵਾਰ ਚੱਲਦੀ ਕੱਢਦੀ ਫੈਰ ਉਹ ਇਕੱਠੇ ਚਾਲੀ। ਜੱਟ ਸੱਥਰ ਲਾ ਦਿੰਦਾ, ਓਏ ਜੱਟ ਸੱਥਰ ਲਾ ਦਿੰਦਾ, ਪਾਉਂਦਾ ਸੜਕ ਤੇ ਲੰਮੀਆਂ ਲੋਥਾਂ। ਸਿੱਧੂ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਓਏ ਜੱਟ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ ਓਏ। ਭੇਤੀ ਲੰਕਾ ਢਾਹ ਜਾਂਦੇ, ਕਿਹੜਾ ਸੁਪਨਾ ਕਿਸੇ ਨੂੰ ਆਵੇ। ਓਏ ਉਸ ਬੰਦੇ ਦਾ ਕੀ ਜਾਉਣਾ ਜਿਹੜਾ ਖੱਟੀ ਰੇਕੀ ਦੀ ਖਾਵੇ। ਮਰ ਜਾ ਨੱਕ ਡਬੋ ਕੇ ਓਏ, ਮਰ ਜਾ ਨੱਕ ਡਬੋ ਕੇ ਓਏ, ਖਾ ਕੇ ਨਮਕ ਤੂੰ ਨਿਕਲਿਆ ਖੋਟਾ। ਸਿੱਧੂ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਓਏ ਜੱਟ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਓਏ ਝੂਠੇ ਦੇਣ ਤਲਾਸੇ ਜੇ ਤੈਨੂੰ ਆਏ ਵੋਟਾਂ ਪਾ ਕੇ, ਚੱਕੀ ਕੌੜ ਨਾ ਲੰਡੂਆਂ ਦੀ, ਓਏ ਚੱਕੀ ਕੌੜ ਨਾ ਲੰਡੂਆਂ ਦੀ। ਸਿੱਧੂ ਦੇਖ ਗਿਆ ਇਹ ਅਜਮਾ ਕੇ, ਤਾਈਓ ਉੱਠ ਵਿਸ਼ਵਾਸ ਗਿਆ, ਤਾਈਓ ਉੱਠ ਵਿਸ਼ਵਾਸ ਗਿਆ। ਪਿਆਰ ਤਾਂ ਹੁੰਦਾ ਪਹਿਲੀ ਨੋਖਾ। ਉਹ ਸਿੱਧੂ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਜੱਟ ਮਾਰਿਆ ਮਰਦਾ ਨਾ ਸਾਲਿਆ, ਨਾ ਕਰਦਾ ਜੇ ਧੋਖਾ ਓਏ। ਜਦ ਖੁੱਲੇ ਕੇਸ ਦੇਖੇ ਆਇਆ ਤਰਸ ਬਥੇਰਾ ਮੈਨੂੰ, ਜਦ ਗੱਡੀ ਚੋਂ ਕੱਢਦੇ ਸੀ ਸਿੱਧੂ ਪੁੱਤ ਓਏ ਫੜ ਕੇ ਤੈਨੂੰ। ਜਦ ਗੱਡੀ ਚੋਂ ਕੱਢਿਆ ਸੀ ਸਿੱਧੂ ਪੁੱਤ ਓਏ ਫੜ ਕੇ ਤੈਨੂੰ, ਮੈਂ ਵੀ ਉਦੋਂ ਮਰ ਗਿਆ ਸੀ, ਮੈਂ ਵੀ ਉਦੋਂ ਮਰ ਗਿਆ ਸੀ। ਸੁੱਕ ਸਰੀਰ ਹੋ ਗਿਆ ਥੋਥਾ। ਸਿੱਧੂ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ। ਕੋਈ ਜੱਟ ਮਾਰਿਆ ਮਰਦਾ ਨਾ ਕੇਕੜਾ, ਨਾ ਕਰਦਾ ਜੇ ਧੋਖਾ ਓਏ। ਹਾਂਜੀ।